ਖਾਲਸਾ ਰਾਜ ਦੀ ਸਥਾਪਤੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਿਮੀਂਦਾਰੀ ਢਾਂਚਾ ਖਤਮ ਕਰ ਦਿੱਤਾ। ਕਾਸ਼ਤਕਾਰਾਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿੱਤੇ ਗਏ। ਡਾਕਟਰ ਬਲਵੰਤ ਸਿੰਘ ਢਿੱਲੋਂ ਲਿਖਦੇ ਨੇ, ਮੁਗਲ ਸਰਕਾਰ ਕਿਸਾਨਾਂ ਤੋਂ ਉਪਜ ਦਾ ਅੱਧਾ ਹਿੱਸਾ ਭੂਮੀ ਲਗਾਨ ਵਜੋਂ ਉਗਰਾਉਂਦੀ ਸੀ, ਪਰ ਬਾਬਾ ਬੰਦਾ ਸਿੰਘ ਬਹਾਦਰ ਦੇ ਅਧੀਨ ਸਥਾਪਿਤ ਹੋਏ ਸਿੱਖ ਰਾਜ 'ਚ ਕਿਸਾਨਾਂ ਤੋਂ ਉਪਜ ਦਾ ਅੱਧਾ ਹਿੱਸਾ ਨਹੀਂ, ਬਲਕਿ ਸਿਰਫ ਤੀਜਾ ਹਿੱਸਾ ਵਸੂਲ ਕੀਤਾ ਜਾਂਦਾ ਸੀ। ਇਸ ਵੱਡੇ ਇਨਕਲਾਬ ਦੇ ਨਾਲ ਮੁਗਲ ਹਕੂਮਤ ਦੇ ਜ਼ੁਲਮ ਅਤੇ ਸ਼ੋਸ਼ਣ ਨਾਲ ਲਤਾੜੇ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੀ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਇਹ ਜ਼ਮੀਨੀ ਸੁਧਾਰ ਸਿਰਫ ਜੱਟਾਂ ਨੂੰ ਉੱਚਿਆਂ ਚੁੱਕਣ ਤੱਕ ਸੀਮਤ ਨਹੀਂ ਸਨ। ਇਸ ਨਾਲ ਹਰ ਵਰਗ ਦਾ ਕਲਿਆਣ ਹੋਇਆ ਸੀ। ਇਤਿਹਾਸਕਾਰ ਵਿਲੀਅਮ ਅਰਵਾਈਨ ਲਿਖਦੇ ਨੇ, ਸਿੱਖਾਂ ਦੇ ਕਬਜ਼ੇ ਵਾਲੇ ਸਾਰੇ ਪਰਗਨਿਆਂ 'ਚ ਪੁਰਾਣੇ ਰੀਤੀ ਰਿਵਾਜਾਂ ਦਾ ਖਾਤਮਾ ਬਹੁਤ ਪ੍ਰਭਾਵਸ਼ਾਲੀ ਤਰੀਕੇ ਨਾਲ ਕੀਤਾ ਗਿਆ। ਯਾਨੀ ਜਿਹੜਾ ਪਹਿਲਾਂ ਊਚ ਨੀਚ ਦਾ ਵਿਤਕਰਾ ਹੁੰਦਾ ਸੀ, ਜਾਤੀ ਵਿਤਕਰਾ ਹੁੰਦਾ ਸੀ, ਆਰਥਿਕ ਵਿਤਕਰਾ ਹੁੰਦਾ ਸੀ, ਜਿਸ ਤਰ੍ਹਾਂ ਦੇ ਵੀ ਵਿਤਕਰੇ ਹੁੰਦੇ ਸੀ, ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਖਤਮ ਕਰਵਾਇਆ ਸੀ।